ਹਾਲੇ ਰੋਟੀਆਂ ਹੀ ਬਣਾਈ ਜਾਨੀ ਆ, ਤੈਨੂੰ ਕਿੰਨੀ ਵਾਰ ਕਿਹਾ ਟਾਈਮ ਸਿਰ ਟਿਫਨ ਪੈਕ ਕਰਿਆ ਕਰ।
ਮੇਰੀ
ਦੁਕਾਨਦਾਰੀ ਜਿੰਨੀ ਲੇਟ ਖੋਲੀ ਨਾ, ਗਾਹਕ ਖਰਾਬ ਹੋ ਜਾਂਦਾ ਵਾ।
ਮੇਰੀ ਗੱਲ ਸੁਣੋ, ਟਿਫਨ ਕਾਹਦੇ ਨਾਲ ਪੈਕ ਕਰਦਾ ਮੈਂ? ਸਬਜ਼ੀ ਤੇ ਘਰੇ ਕੋਈ ਹੈ ਨਹੀਂ ਆ। ਆ ਕਿੰਨੇ ਦਿਨ ਹੋ ਗਏ ਆ, ਕੋਈ ਵਿਹੜੇ ਵਾੜੀ ਆ ਸਬਜ਼ੀ? ਘੱਟੋ ਘੱਟ ਦਸ ਦਿਨ ਹੋ ਗਏ ਆ। ਕਦੀ ਗੰਢੇ ਬਣਾ ਲਾ, ਕਦੀ ਲਸਣ ਬਣਾ ਲਾ, ਹੈ ਕਦੀ ਅਦਰਕ ਨੂੰ ਤੜਕਾ ਲਾ ਲਾ, ਕਦੀ ਚੌਲਾਂ ਦੀ ਤਰੀ ਬਣਾ ਲਾ।
ਤੇ ਸਬਜ਼ੀ ਦਾ ਸਬਜ਼ੀ ਦਾ ਧਿਆਨ ਤੂੰ ਰੱਖਣਾ ਕਿ ਮੈਂ ਰੱਖਣਾ ਵਾ? ਤੈਨੂੰ ਪਤਾ ਨਾ ਜਿੱਦਾਂ ਖਤਮ ਹੋ ਗਈ ਆ।
ਨਹੀਂ, ਧਿਆਨ ਇੱਥੇ ਪਈ ਅਹ ਸਬਜ਼ੀ ਮੰਡੀ ਲੱਗੀ ਹੈ ਜਿਹਦਾ ਮੈਂ ਧਿਆਨ ਰੱਖਣਾ ਵਾ? ਸਬਜ਼ੀ ਵਿਹੜੇ ਕੋਈ ਵਾੜਦੇ ਨਹੀਂ, ਕਾਹਦਾ ਧਿਆਨ ਰੱਖਾਂ? ਜਾਓ ਤੇ ਜਾ ਕੇ ਪਹਿਲੇ ਸਬਜ਼ੀਆਂ ਲੈ ਕੇ ਆਓ, ਚਾਰ ਪੰਜ ਲੈ ਆਇਓ ਹੁਣ, ਇੱਕ ਅੱਧੀ ਸਬਜ਼ੀ ਲੈ ਕੇ ਨਾ ਤੁਰੇ ਆਇਓ।
ਉਹ ਯਾਰ ਪਹਿਲਾਂ ਦੱਸਿਆ ਕਰ ਮੈਨੂੰ, ਹੁਣ ਤੂੰ ਮੌਕੇ ਤੇ ਸਬਜ਼ੀ ਦਾ ਕਹਿ ਦਿੰਨੀ ਆ।
ਆਹੋ, ਪਹਿਲੇ ਦੱਸਿਆ ਕਰ, ਪਹਿਲੇ ਤੇ ਆਪਾਂ ਇੱਥੇ ਟਰੱਕ ਸਟਾ ਦੇਣੇ ਸੀ ਸਬਜ਼ੀਆਂ ਦੇ।
ਬੰਦਾ ਰਾਤੀ ਫੋਨ ਕਰ ਦਿੰਦਾ ਵਾ।
ਆ ਕਹਿ ਕਹਿ ਕੇ ਹਾਰ ਹੋ ਜੰਨੀ ਆ, ਕੋਈ ਵਿਹੜੇ ਸਬਜ਼ੀ ਨਹੀਂ ਵਾੜਦੇ ਤੁਸੀਂ। ਜਾਓ ਜਾ ਕੇ ਸਬਜ਼ੀ ਲਿਆਓ।
ਕਿੰਨੀ ਤੈਨੂੰ ਸਬਜ਼ੀ ਲਿਆ ਦੇਣਾ, ਪਤਾ ਨਹੀਂ ਤੂੰ ਕੀ ਕਰਦੀ, ਦੋ ਦਿਨਾਂ 'ਚ ਹੀ ਡਾ ਦਿੰਨੀ ਆ। ਇੰਨੀ ਮਹਿੰਗੀ ਸਬਜ਼ੀ ਹੋਈ ਇੱਥੇ।
ਮੈਂ ਕੀ ਕਰਨਾ ਵਾ? ਮੈਂ ਬੋਰੀਆਂ ਭਰ ਕੇ ਤੇ ਆਪਣੇ ਪੇਕੇ ਸੁੱਟੀ ਜਾਣ ਡਈ ਆ। ਉੱਥੇ ਤੇ ਉਹਨਾਂ ਨੇ ਮੰਡੀ ਲਾਈ ਆ, ਉਹਨਾਂ ਦਾ ਤੇ ਗੁਜ਼ਾਰਾ ਉਸ ਚੀਜ਼ ਤੋਂ ਚੱਲਣ ਡਿਆ ਵਾ।
ਉਹ ਕੀ ਪਤਾ ਉਹਨਾਂ ਨੂੰ, ਹੋ ਸਕਦਾ ਕੀ ਪਤਾ ਇਦਾਂ ਕਰਦੇ ਹੁਣ।
ਜਾਓ ਜਾ ਕੇ ਸਬਜ਼ੀ ਲਿਆਓ।
ਉਹ ਕਰਦੇ ਮਾੜਾ ਜਿਹਾ ਆਲੂਆ ਵਾਲਾ ਅੱਜ ਦਾ ਸਾਰ ਸ਼ਾਮੀ ਲੈ ਆਉਂਗਾ ਹੁਣ।
ਅਮਨ, ਦਸ ਦਿਨ ਹੋ ਗਏ ਆ, ਲੂਹਾ ਵਾਲਾ ਹੀ ਹੋਣ ਡਿਆ ਵਾ, ਜਾ ਕੇ ਤੇ ਸਬਜ਼ੀ ਲੈ ਆਓ ਹੁਣ, ਨਹੀਂ ਤੇ ਕੋਈ ਰੋਟੀ ਪਾਣੀ ਨਹੀਂ ਤੁਹਾਨੂੰ ਮਿਲਣਾ ਇੱਥੇ। ਜਾਓ
ਯਾਰ ਤੇਰਾ ਦਿਮਾਗ ਹਿੱਲ ਗਿਆ ਵਾ? ਤੈਨੂੰ ਕਿੰਨੀ ਵਾਰ ਸਮਝਾਉਣਾ ਵੀ ਦੁਕਾਨਦਾਰੀ ਖਰਾਬ ਹੋ ਜਾਂਦੀ ਆ, ਰੋਜ਼ ਇਹ ਚੱਕਰਾਂ 'ਚ ਮੈਨੂੰ ਲੇਟ ਕਰਾ ਦਿੰਦੀ ਤੂੰ।
ਜਾਓ ਜਾਓ ਜਾ ਕੇ ਸਬਜ਼ੀ
ਕੀ ਕੀ ਲਿਆਉਣਾ ਈ ਹੁਣ?
ਜੋ ਤੁਹਾਨੂੰ ਚੰਗਾ ਲੱਗਦਾ ਲੈ ਆਇਓ, ਤੇ ਇੱਕ ਅੱਧੀ ਸਬਜ਼ੀ ਲੈ ਕੇ ਨਾ ਉੱਥੋਂ ਭੱਜੇ ਆਇਓ। ਆ ਘੱਟੋ ਘੱਟ ਚਾਰ ਪੰਜ ਸਬਜ਼ੀਆਂ ਲੈ ਆਇਓ।
ਇਕੱਠੀਆਂ ਹੀ ਲੈ ਕੇ ਆਉਂਗਾ ਮੈਂ, ਦਸ ਬਾਰਾਂ ਲੈ ਕੇ ਆਉਂਗਾ।
ਆਲੂ ਗੰਢੇ ਵੀ ਇਕੱਠੇ ਲੈ ਆਓ, ਉਹ ਚ ਮੁੱਕ ਜਾਂਦੇ ਛੇਤੀ।
ਰੋਜ਼ ਦਾ ਸਿਆਪਾ ਹੀ ਨਿਬੇੜਨਾ ਅੱਜ ਤੂੰ।
ਆ ਨਵੇੜੋ, ਹੋਰ ਕੀ ਚਾਹੀਦਾ ਵਾ? ਨਾ ਕਹੋ ਨਾ ਤੇ ਮਹੀਨਾ ਨਾ ਕਹੋ, ਵਿਹੜੇ ਕੋਈ ਸਬਜ਼ੀ ਵਾੜਦੇ ਹੀ ਨਹੀਂ ਆ। ਜਦੋਂ ਮੈਂ ਇਦਾਂ ਕਵਾਂ ਨਾ, ਫੇਰ ਲੈ ਕੇ ਆਉਣਗੇ ਕਿਤੇ ਇੱਕ ਅੱਧੀ ਸਬਜ਼ੀ। ਪਤਾ ਨਹੀਂ ਇਹਨਾਂ ਦਾ ਕੀ ਹਿਸਾਬ ਆ। ਚੱਲ ਹੁਣ ਪੰਜ ਸੱਤ ਸਬਜ਼ੀਆਂ ਆ ਜਾਣਗੀਆਂ, ਘੱਟੋ ਘੱਟ ਮੇਰੇ ਨੌ ਦਸ ਦਿਨ ਤੇ ਲੱਗਣਗੇ। ਪਹਿਲੇ ਲੈ ਹੀ ਆਉਣ ਫੁਲਕੇ ਤੇ ਅੱਗੇ ਬੜੇ ਲੱਥੇ, ਉਹ ਨਾ ਹੋਵੇ ਮੁੜ ਕੇ ਪਏ ਰਹਿਣ।
ਉਹ ਥੈਲਾ ਫੜਾ ਦੇ ਹੁਣ, ਥੈਲਾ ਕਿੱਥੇ ਰੱਖਿਆ ਈ?
ਮੇਰੀ ਗੱਲ ਸੁਣੋ, ਥੈਲਾ ਰਹਿਣ ਦੋ, ਆਹ ਰੇਹੜੀ ਵਾਲਾ ਆਇਆ ਸਬਜ਼ੀਆਂ ਵਾਲਾ, ਮੈਨੂੰ ਇੱਥੋਂ ਹੀ ਤੁਸੀਂ ਦੋ ਕੁ ਸਬਜ਼ੀਆਂ ਲੈ ਦਿਓ। ਹਾਂ।
ਓਏ ਮਹਿੰਗੀ ਪਤਾ ਕਿੰਨੀ ਲਾਉਂਦੇ ਆ, ਫੜਾ ਇੱਧਰ, ਇੱਥੋਂ ਲੈ ਦੇ ਇੱਥੇ। ਤੇਰੇ ਵਰਗੇ ਜਨਾਨੀਆਂ ਤੋਂ ਲੁੱਟ ਕੇ ਲੈ ਜਾਂਦੇ ਉਹ, ਢੇਰੀ ਦੀ ਹਵੇਲੀ ਲਾਉਂਦੇ ਆ।
ਅੱਛਾ, ਉਥੋਂ ਤੇ ਕੀ ਹੋ ਗਿਆ, ਪੰਜ ਦਸ ਰੁਪਏ ਉਹ ਮਹਿੰਗੀ ਲਾ ਲੈਣਗੇ ਵਿਚਾਰੇ, ਉਹ ਰੇਹੜੀਆਂ ਲੈ ਕੇ ਰੁਲਦੇ ਵੀ ਫਿਰਦੇ ਨੇ ਗਲੀਆਂ 'ਚ ਸਾਰਾ ਦਿਨ।
ਪੰਜ ਦਸ ਰੁਪਈਏ ਨਹੀਂ ਲਾਉਂਦੇ ਮਹਿੰਗੀ, ਉਹ ਜਿਹੜੀ ਦਸਾਂ ਦੀ ਚੀਜ਼ ਉੱਥੇ ਪੰਜਾਹ ਦੀ ਵੇਚਦੇ ਆ ਕੇ। ਤੇਰੇ ਵਰਗੇ ਨੂੰ ਕੀ ਪਤਾ ਹੁੰਦਾ ਵਾ ਕੀ ਭਾਅ ਚੱਲਣ ਡਿਆ। ਤੂੰ ਬਹਿ ਰਮਾਨ ਨਾਲ, ਲੈ ਆਵਾਂ ਮੈਂ ਆਪੇ।
ਚੱਲ ਜਾਓ, ਉੱਥੋਂ ਹੀ ਲੈ ਆਓ। ਚੱਲ ਮੈਂ ਨਾ ਚਿਰ ਕੱਪੜੇ ਧੋ ਲੈਣੀ ਆ, ਸਬਜ਼ੀ ਲੈ ਆਉਂਗੀ।
ਕੱਪੜਾ ਲਿਆ ਕੇ ਸਾਫ਼ ਕਰਾਂ। ਇਹ ਹੁਣ ਕੀ ਆਂਦੇ ਆ? ਹਾਂਜੀ। ਹੈਲੋ।
ਯਾਰ ਸਬਜ਼ੀਆਂ ਕਿਹੜੀਆਂ ਕਿਹੜੀਆਂ ਲੈਣੀਆਂ ਦੱਸ ਦੇ।
ਕਿਹੜੀਆਂ ਕਿਹੜੀਆਂ ਲੈਣੀਆਂ ਵਾ? ਆ ਜਿਹੜੀਆਂ ਮਰਜ਼ੀ ਲੈ ਆਓ, ਜਿਹੜੀਆਂ ਤੁਹਾਨੂੰ ਪਸੰਦ ਆ।
ਅੱਛਾ, ਭਿੰਡੀਆਂ ਲੈ ਆਵਾਂ?
ਆਹੋ ਲੈ ਆਓ, ਭਿੰਡੀਆਂ ਲੈ ਆਓ। ਕੀ ਭਾਅ ਵਾ?
ਇੱਕ ਸੌ ਵੀਹ ਰੁਪਏ ਕਿਲੋ ਹੀ।
ਇੱਕ ਸੌ ਵੀਹ ਰੁਪਏ ਕਿਲੋ। ਹਾਂ ਚੱਲ ਕੋਈ ਗੱਲ ਨਹੀਂ, ਮਾਸਾ ਘੱਟ ਲੈ ਆਓ ਕਿਲੋ ਤੋਂ, ਲੈ ਆਓ ਭਿੰਡੀਆਂ।
ਅੱਛਾ, ਚੱਲ ਠੀਕ ਹੈ।
ਠੀਕ ਆ।
ਤੇ ਹੋਰ ਬਤਾਊਂ ਲੈ ਲਾ ਬਤਾਊਂ? ਬਤਾਊਂ ਵੀ ਅੱਜ ਕੱਲ੍ਹ ਵਧੀਆ ਲੱਗਦੇ ਆ ਨਾ, ਮਹਿੰਗੇ ਹੀ ਆ।
ਹਾਂ ਲੈ ਲਓ। ਆ ਲੈ ਲਓ। ਏਦਾਂ ਕਰੋ, ਹਾਂ ਬਤਾਊਂ ਡੇਢ ਦੋ ਕਿਲੋ ਲੈ ਲਓ, ਨਾਲੇ ਭੜਥਾ ਬਣ ਜਾਊਗਾ ਤੇ ਨਾਲੇ ਥੋੜੇ ਜਿਹੇ ਬੈਂਗਣ ਆਲੂ ਬਣਾ ਲਾਂਗੇ ਆਪਾਂ।
ਪਰ ਅੱਸੀ ਰੁਪਏ ਕਿਲੋ ਹੀ।
ਆ ਚੱਲ ਕੋਈ ਗੱਲ ਨਹੀਂ, ਮੈਨੂੰ ਰੇਟ ਕੀ ਦੱਸਣ ਡੇ ਜੇ ਬਾਰ-ਬਾਰ। ਠੀਕ ਆ।
ਵੱਧ ਲੈ ਲਾ ਨਾ, ਦੋ ਢਾਈ ਕਿਲੋ।
ਆਹੋ ਡੇਢ ਦੋ ਕਿਲੋ ਬੜੇ ਆ, ਢਾਈ ਕਿਲੋ ਕੀ ਕਰਨੇ ਆ, ਫੇਰ ਖਰਾਬ ਹੋਣਗੇ, ਐਵੇਂ ਤੁਹਾਨੂੰ ਮੁੜ ਕੇ ਗਸ਼ ਪੈ ਜਾਊਗੀ। ਆ ਡੇਢ ਕਿਲੋ ਦੋ ਕਿਲੋ ਬਹੁਤ ਆ।
ਉਹਨਾਂ ਨੇ ਕਾਸ਼ ਕਾਦੀ ਪੈਣੀ ਤੇ ਉਹ ਲੈਣੀ ਚੀਜ਼ ਲੈਣੀ ਆ ਤੇ ਕਿ ਨਹੀਂ?
ਹਾਂ ਚੱਲ ਠੀਕ ਆ। ਆਹ ਤੇ ਲਓ ਫਿਰ। ਓਕੇ।
ਹਾਂ ਤੇ ਗੋਭੀ। ਚੱਲ ਠੀਕ ਹੈ, ਠੀਕ ਹੈ, ਮੈਂ ਬਾਅਦ ਚੋਂ ਕਰਦਾ ਰੋਇਆ ਲੈ ਲਾ, ਇੰਨਾ ਕੁ ਲੈ ਲਾ ਫਿਰ।
ਗੋਭੀ ਗੋਭੀ ਵੀ ਲੈ ਲਓ, ਗੋਭੀ। ਗੋਭੀ ਵੀ ਲੈ ਲਓ, ਗੋਭੀ ਵੀ ਲੈ ਲਓ। ਪਤਾ ਕੀ ਆ, ਜਿਹੜਾ ਨਾ ਆਪਣੇ ਕੋਈ ਦਸ ਕੁ ਦਿਨ ਲੰਘ ਜਾਣ ਹਨਾ, ਰੋਜ਼ ਰੋਜ਼ ਸਬਜ਼ੀ ਕਿੱਥੇ, ਤੁਹਾਡਾ ਤਾਂ ਟਾਈਮ ਨਹੀਂ ਹੁੰਦਾ। ਇੱਥੋਂ ਤੁਸੀਂ ਮੈਨੂੰ ਲੈਣ ਨਹੀਂ ਦਿੰਦੇ ਮਹਿੰਗੀ ਕਰਕੇ, ਮੈਂ ਦੱਸ ਰੋਜ਼ ਕਿੱਥੋਂ ਸਬਜ਼ੀ ਬਣਾਇਆ ਕਰਾਂ। ਆ ਲੈ ਆਓ ਚਾਰ ਪੰਜ ਸਬਜ਼ੀਆਂ ਇਕੱਠੀਆਂ।
ਉਹ ਯਾਰ ਬਸ ਕਰ ਯਾਰ, ਕੀ ਲੈ ਲਾ, ਬਾਅਦ ਚੋਂ ਕਰਦਾ।
ਆਹੋ ਆਹੋ ਲੈ ਆਓ। ਚਲੋ ਕੱਟੋ ਹੁਣ ਫੋਨ, ਮੈਂ ਵੀ ਕੰਮ ਕਰ ਲਾਂ ਕੋਈ।
ਠੀਕ ਹੈ ਠੀਕ ਹੈ, ਤੂੰ ਕਰ ਦੇ ਫੋਨ, ਮੈਂ ਤੇ ਬਾਹਰ ਖਲੋਤਾ ਭੀੜ 'ਚ।
ਚੰਗਾ ਚੰਗਾ। ਬੰਦਾ ਵੀ ਨਾ ਫੋਨ ਹੀ ਕਰੀ ਜਾਂਦਾ ਵਾ ਵੀ ਦੱਸ ਲੈ ਆ ਜਿਹੜੀਆਂ ਸਬਜ਼ੀਆਂ ਲਿਆਉਣੀਆਂ ਵਾ, ਬਾਰ-ਬਾਰ ਮੈਨੂੰ ਪੁੱਛਣ ਦਾ ਕੀ ਮਤਲਬ ਆ। ਚੱਲ ਅੱਛਾ, ਬਹੁਤੀਆਂ ਨਹੀਂ ਤਾਂ ਪੰਜ ਸੱਤ ਸਬਜ਼ੀਆਂ ਤੇ ਲਿਆਉਣਗੇ ਹੀ ਨਾ। ਟਾਈਮ। ਹਾਂਜੀ ਬੋਲੋ।
ਉਹ ਯਾਰ ਆਲੂ ਪਿਆਜ਼ ਵੀ ਲੈਣੇ ਆ?
ਹਾਏ ਹਾਏ, ਆਲੂ ਪਿਆਜ਼ਾਂ ਤੋਂ ਬਿਨਾਂ ਸਬਜ਼ੀ ਬਣ ਜੂਗੀ? ਇੱਥੇ ਤੁਹਾਨੂੰ ਮੈਂ ਪਚਾਨਵੇਂ ਵਾਰੀ ਕਹਿ ਕੇ ਘੱਲਿਆ ਵਾ, ਆਲੂ, ਪਿਆਜ਼, ਹਰੀਆਂ ਮਿਰਚਾਂ, ਟਮਾਟਰ, ਲਸਣ, ਅਦਰਕ, ਸਾਰਾ ਕੁਝ ਚਾਹੀਦਾ।
ਉਹ ਯਾਰ ਪਿਆਜ਼ ਤੇ ਮਹਿੰਗੇ ਹੀ ਬੜੇ, ਅੱਸੀ ਰੁਪਏ ਕਿਲੋ ਪਿਆਜ਼ ਹੀ।
ਤੇ ਆਹੋ ਤੇ ਕੋਈ ਗੱਲ ਨਹੀਂ, ਮੈਨੂੰ ਕੀ ਰੇਟ ਦੱਸੀ ਜਾਣ ਡੇ ਜੇ, ਲੈਣੇ ਤੇ ਹੁਣ ਅਮਨ ਪੈਣੇ ਹੀ ਆ। ਪਿਆਜ਼ਾਂ ਤੋਂ ਬਿਨਾਂ ਸਬਜ਼ੀ ਥੋੜੀ ਬਣਦੀ ਆ। ਆ ਨਿਰਾ ਪਾਣੀ ਸਬਜ਼ੀ ਖਾਣ ਨੂੰ ਜੀ ਕਰਦਾ ਦੱਸ।
ਇਹ ਵੀ ਫਿਰ ਤੈਨੂੰ ਇਕੱਠੇ ਲਿਆ ਦੇਣਾ ਪੰਜ ਕਿਲੋ ਹਨਾ, ਐਵੇਂ ਬਾਹਰ ਰੋਜ਼ ਰੋਜ਼ ਦਾ ਧੱਕੇ ਲਾਉਣਾ।
ਹਾਂ ਪੰਜ ਕਿਲੋ ਤੇ ਜਾਂ ਫਿਰ ਏਦਾਂ ਕਰੋ, ਉਹਨੂੰ ਕੋਈ ਛੋਟਾ ਤੋੜਾ ਦੇ ਦੇ।
ਆਹ ਇਹੋ ਕੰਮ ਕਰਦਾ, ਆਹ ਗੱਲ ਵਧੀਆ ਕੀਤੀ ਹਨਾ। ਰੋਜ਼ ਰੋਜ਼ ਤੂੰ ਮੇਰਾ ਸਿਰ ਖਾਂਦੀ ਰਹਿੰਦੀ ਹੈ। ਤੇ ਆਲੂ ਵੀ ਫਿਰ ਲੈ ਆਵਾਂ ਪੂਰਾ ਹੀ ਉਹਦਾ? ਆਲੂ ਤੇ ਹਰ ਸਬਜ਼ੀ 'ਚ ਪੈ ਹੀ ਜਾਂਦੇ ਆ ਨਾ, ਗੋਭੀਆਂ 'ਚ, ਬਤਾਊਂ 'ਚ, ਕਿ ਨਹੀਂ?
ਆਲੂ ਤੇ ਹਰ ਸਬਜ਼ੀ 'ਚ ਪੈਂਦੇ ਆ, ਤੁਹਾਡੀ ਗੱਲ ਸਹੀ ਆ।
ਹਾਂ, ਮਹਿੰਗੇ ਆਲੂ ਪਰ ਮਹਿੰਗੇ ਹੀ,
ਮੇਰੇ ਨਾਲ ਰਹਿ ਰਹਿ ਕੇ ਇੰਨਾ ਪਤਾ ਲੱਗ ਗਿਆ ਤੁਹਾਨੂੰ ਹੈ।
ਆਲੂ ਵੀ ਮਹਿੰਗੇ ਹੀ ਪਰ।
ਚਲੋ ਠੀਕ ਹੈ, ਲੈ ਆਓ।
ਚਲ ਕੋਈ ਨੀ, ਲੈਣੇ ਪੈਣੇ ਆ।
ਹਾਂ।
ਤੇ ਅਦਰਕ ਪਿਆਜ਼ ਫਿਰ ਅੱਧਾ ਅੱਧਾ ਕਿਲੋ ਲੈ ਆਵਾਂ? ਮਹਿੰਗੀ ਆਈਟਮਾਂ ਸਾਰੀਆਂ।
ਉਹ ਥੋੜੇ ਲੈ ਆਓ, ਅਦਰਕ ਗਲ ਜਾਂਦਾ, ਅਦਰਕ ਥੋੜਾ ਲੈ ਆਓ। ਠੀਕ ਹੈ।
ਪਾ ਹੀ ਲੈ ਆਉਣਾ ਨਾ।
ਠੀਕ ਹੈ।
ਮਹਿੰਗਾ ਉਹ ਵੀ ਸੌ ਤੋਂ ਉੱਪਰ ਹੀ ਆ ਪਰ ਚੱਲ ਕੋਈ ਨਹੀਂ, ਲਿਆਉਣਾ ਹੀ ਪੈਣਾ ਜਦੋਂ ਜਦੋਂ ਚੀਜ਼ਾਂ ਖਾਣੀਆਂ ਤੇ ਫਿਰ ਹਨਾ, ਚੀਜ਼ ਲੈਣੀ ਪੈਣੀ ਜ਼ਰੂਰ।
ਚਲੋ। ਹਾਂ ਚਲੋ ਠੀਕ।
ਭਰਾਵਾ ਸਿਰ ਬੜਾ ਖਾਂਦਾ ਹੈ ਬੰਦਾ, ਕੋਈ ਹਾਲ ਨਹੀਂ ਇਹਦਾ, ਬੋਲੀ ਜਾਂਦਾ ਬੋਲੀ ਜਾਂਦਾ। ਦਸ ਸਬਜ਼ੀਆਂ ਲੈ ਆ ਜਿਹੜੀਆਂ ਲਿਆਉਣੀਆਂ ਵਾ। ਚੱਲ ਸ਼ੁਕਰ ਆ ਹੁਣ ਜਿੰਨੀਆਂ ਸਬਜ਼ੀਆਂ ਕਹਿਣ ਡਏ ਆ ਤੇ ਆਪਣੇ ਆਰਾਮ ਨਾਲ ਦਸ ਬਾਰਾਂ ਦਿਨ ਬੰਨੇ ਆ। ਏ ਸੜ ਗਈ ਮੇਰੀ ਕਿਸਮਤ। ਹਾਂਜੀ ਬੋਲੋ।
ਮੈਨੂੰ ਤੂੰ ਦੋ ਦਿਨ ਦੱਸੀਆਂ, ਬਾਅਦ ਚ ਦੱਸ ਦੇ, ਫੇਰ ਤੂੰ ਫੇਰ ਕਹਿਣਾ ਵਾ।
ਮੇਰੀ ਗੱਲ ਸੁਣੋ, ਹੋਰ ਤੁਹਾਨੂੰ ਜਿਹੜੀ ਚੰਗੀ ਲੱਗਦੀ ਹੈ ਨਾ ਤੁਸੀਂ ਉਹ ਲੈ ਆਓ, ਠੀਕ ਹੈ? ਜੋ ਜੋ ਮੈਂ ਦੱਸਿਆ ਇਹ ਤੇ ਆਉਣਾ ਹੀ ਚਾਹੀਦਾ।
ਘੀਆ ਤੋਰੀਆਂ ਬਹੁਤ ਵਧੀਆ ਆਈਆਂ ਈ।
ਲੈ ਆਓ, ਉਹ ਵੀ ਲੈ ਆਓ।
ਨਾ ਯਾਰ, ਲੋਕੀ ਕਹਿਣ ਡਈ ਓ।
ਤੇ ਲੋਕੀ ਤਾਂ ਹੁਣ ਲਾਗੇ ਹੋਣੇ ਹੀ ਆ, ਲੋਕੀ ਕਿੱਥੇ ਭੱਜ ਜਾਣ, ਉਹ ਵੀ ਸਬਜ਼ੀਆਂ ਲੈਣ ਆਏ ਨੇ।
ਓਏ ਤੇਰਾ ਦਿਮਾਗ ਹਿੱਲ ਗਿਆ, ਲੋਕੀ ਲੋਕੀ ਕਹਿਣ ਡੇ ਆ।
ਅੱਛਾ, ਕਹਿਣ ਦਾ ਜੋ ਕਹਿੰਦੇ ਆ, ਫਿਰ ਕੀ ਹੋ ਗਿਆ? ਕੀ ਆਖਣ ਡਏ ਜੇ?
ਉਹ ਤੇਰਾ ਦਿਮਾਗ ਪਾਗਲ ਹੋ ਗਿਆ। ਉਹ ਲੋਕੀ ਜਿਹੜੀ ਸਬਜ਼ੀ ਨੀ ਹੁੰਦੀ ਲੰਬੀ ਲੰਬੀ ਤੋਰੀਆਂ ਵਰਗੀ।
ਓਏ ਮੇਰੇ ਰੱਬੋ, ਭਰਾਵਾ ਕੱਦੂ ਗਏ। ਹਾਂ,
ਉਹ ਸ਼ੱਕਰ ਤੂੰ ਉਹ ਲੋਕੀ ਕਹਿਣ ਡੇ ਆ, ਉਹ ਤੇ ਕਹਿੰਦਾ ਵੀ ਲੋਕੀ ਕਹਿਣ ਡੇ ਇਹਨੂੰ ਸਬਜ਼ੀ ਵਾਲੇ ਕਹਿੰਦੇ ਲੋਕੀ
ਮੈਂ ਆਖਿਆ ਪਤਾ ਨਹੀਂ ਲੋਕੀ ਕੀ ਕਹਿਣ ਡਏ ਆ। ਲੈ ਆਓ ਕੱਦੂ ਵੀ ਲੈ ਆਓ,
ਕਹਿਣ ਡੇ ਲੋਕੀ ਵੇਚਣ ਡੇ ਅੱਸੀ ਰੁਪਏ ਕਿਲੋ।
ਲੈ ਆਓ, ਲੈ ਆਓ, ਲੈ ਆਓ ਕੱਦੂ ਲੈ ਆਓ।
ਅੱਛਾ, ਤੇ ਇੱਕ ਹੋਰ ਨਵੀਂ ਚੀਜ਼ ਆਈ ਈ ਇੱਥੇ।
ਅੱਸੀ ਰੁਪਏ ਕਿਲੋ? ਕੀ?
ਉਹ ਜਿਵੇਂ ਚਿੱਬੜ ਜਿਹੇ ਨੀ ਹੁੰਦੇ ਲੰਬੇ ਲੰਬੇ ਜੇ, ਉਹਨੂੰ ਪਤਾ ਨੀ ਕੀ ਨਾਂ ਲੈਣ ਡੇ, ਕਹਿੰਦੇ ਬੜੀ ਸਵਾਦ ਬਣਦੀ।
ਆਹੋ ਆਹੋ ਆਹ ਲੈ ਨਵੀਂ ਨਹੀਂ ਨਵੀਂ ਚੀਜ਼ ਤੁਸੀਂ ਵੇਖੀ ਅੱਜ ਪਹਿਲੇ ਦਿਨ? ਇਹ ਚਿੱਬੜਾਂ ਦੀ ਸਬਜ਼ੀ ਬਣਦੀ ਬੜੀ ਸਵਾਦ, ਲੋਕੀ ਕਈ ਤਰੀ ਵਾਲੀ ਬਣਾਉਂਦੇ ਤੇ ਕਈ ਸੁੱਕੀ ਬਣਾਉਂਦੇ ਗੰਢੇ ਗੁੰਡੇ ਪਾ ਕੇ।
ਚਿੱਬੜ ਨਹੀਂ ਆ, ਚਿੱਬੜ ਨਹੀਂ ਆ, ਇਹ ਇਹ ਹੋਰ ਹੀ ਕੁਛ ਹੈਗੇ ਈ, ਚਿੱਬੜਾਂ ਤੋਂ ਵੱਡੇ ਥੋੜੇ ਜਿਹੇ।
ਅੱਛਾ ਅੱਛਾ, ਚੱਲ ਲੈ ਆਓ, ਕੋਈ ਨਹੀਂ, ਮੈਂ ਇੱਥੇ ਵੇਖ ਲਾਂਗੀ, ਮੈਂ ਤੇ ਅੱਜ ਤੱਕ ਚਿੱਬੜ ਹੀ ਵੇਖੇ।
ਮੈਂ ਕਿਹਾ ਤੈਨੂੰ ਨਵੀਆਂ ਨਵੀਆਂ ਸਬਜ਼ੀਆਂ ਖਵਾਉਣਾ ਕਿ ਨਹੀਂ?
ਹਾਂ, ਨਵੀਆਂ ਚਾਹੀਦੀਆਂ, ਚਲੋ ਠੀਕ ਹੈ।
ਹਾਂ, ਬਾਅਦ ਚ ਨਾ ਕਹੀਂ।
ਠੀਕ
ਹੁਣ ਤੂੰ ਕਰ ਤਿਆਰੀ ਮੇਰੀ, ਮੈਂ ਆ ਗਿਆ ਮਿੰਟੋ ਮਿੰਟ। ਪਿਆਜ਼ ਵੀ ਕੱਟ ਚਾ, ਪਿਆਜ਼ ਸੱਚ ਮੈਂ ਲੈ ਕੇ ਆਉਣਾ ਈ।
ਚੰਗਾ। ਹਾਂ, ਪਿਆਜ਼ ਹੈ ਨਹੀਂ ਘਰੇ ਕੋਈ, ਲੈ ਆਓ ਲੈ ਆਓ। ਓਕੇ।
ਓਕੇ।
ਤੇ ਰੱਬਾ ਮੇਰਾ ਦਿਮਾਗ ਚੱਟ ਜਾਂਦਾ ਬੰਦਾ ਵੀ ਦੱਸ ਸਬਜ਼ੀਆਂ ਲੈ ਆ, ਸਬਜ਼ੀਆਂ ਲੈ ਆ। ਹਾਏ ਲੋਕੀ ਕਹਿਣ ਡਏ ਆ। ਹਾਂਜੀ ਬੋਲੋ, ਕੀ ਹੋਇਆ ਹੁਣ?
ਉਹ ਯਾਰ ਸਮਾਨ ਤੂੰ ਇੰਨਾ ਲਿਖਾਤਾ ਤੇ ਝੋਲਾ ਮੈਨੂੰ ਨਿੱਕਾ ਜਿਹਾ ਦਿੱਤਾ ਈ, ਮੈਂ ਲਿਆਉਣਾ ਕਾਹ ਚ ਇੰਨਾ ਸਮਾਨ?
ਤੇ ਮੇਰੀ ਗੱਲ ਸੁਣੋ, ਆਪੇ ਤੇ ਕਹਿਣ ਡੇ ਜੇ ਵੀ ਗੰਢਿਆਂ ਦਾ ਵੀ ਤੋੜਾ ਖਰੀਦ ਲੈਣਾ ਤੇ ਆਲੂਆਂ ਦਾ ਵੀ ਤੋੜਾ ਖਰੀਦ ਲੈਣਾ ਵਾ, ਤੇ ਅਗਲਾ ਤੁਹਾਨੂੰ ਉਹ ਬੋਰੀ ਜੀ ਨਾ ਦਊਗਾ? ਆ ਬੋਰੀ 'ਚ ਸਬਜ਼ੀ ਪਾ ਦਿੰਦੇ ਨੇ ਅਗਲੇ ਤੋੜੇ 'ਚ, ਉਹਨਾਂ ਨੂੰ ਕਹੋ ਸਬਜ਼ੀ ਵਾਲਿਆਂ ਨੂੰ।
ਇੰਨਾ ਸਮਾਨ ਮੋਟਰਸਾਈਕਲ ਤੇ ਨਹੀਂ ਨਾ ਹੋਣਾ।
ਤੇ ਕਾਤੇ ਲਿਆਉਣਾ ਫਿਰ? ਉੱਥੋਂ ਉਹ ਕਰ ਲੋ, ਆਇਆ ਆਟੋ ਜਿਹਾ ਜਿਹੜਾ ਹੁੰਦਾ ਵਾ, ਰਿਕਸ਼ਾ ਜਿਹਾ, ਉਹ ਕਰ ਲੋ ਫਿਰ, ਆਪ ਵੀ ਚੜੇ ਆਓ ਭਾਵੇਂ ਨਾਲ।
ਆਹੋ ਚੱਲ ਏਦਾਂ ਹੀ ਕਰਦਾ।
ਠੀਕ ਹੈ।
ਹੋਰ ਕੁਛ ਨਹੀਂ ਲਿਆਉਣਾ? ਹੁਣ ਦੱਸ ਦੇ ਇੱਕੋ ਵਾਰੀ, ਕਿਉਂਕਿ ਹੁਣ ਮੈਂ ਮੈਂ ਬਾਰ ਬਾਰ ਰੋਜ਼ ਰੋਜ਼ ਨਹੀਂ ਆਉਣਾ।
ਨਹੀਂ ਨਹੀਂ, ਹੋਰ ਕੀ ਚਾਹੀਦਾ? ਸਾਰਾ ਕੁਝ ਤਾਂ ਤੁਹਾਨੂੰ ਕਹਿਤਾ।
ਤੇ ਗੋਭੀ?
ਗੋਭੀ ਤੇ ਮੈਂ ਪਹਿਲੇ ਹੀ ਕਹਿਤੀ ਅਮਨ, ਕੀ ਹੋ ਗਿਆ ਤੁਹਾਨੂੰ, ਕੀ ਖਾ ਕੇ ਗਏ ਜੇ ਘਰੋਂ? ਮੈਂ ਤੇ ਹਜੇ ਤੁਹਾਨੂੰ ਕਦੀ ਖਵਾਇਆ ਹੀ ਨਹੀਂ।
ਯਾਰ ਗੋਭੀ ਸਿੱਧੀ ਗਈ ਆ ਨਾ ਗੋਭੀਆਂ ਤਿੰਨ ਚਾਰ, ਇੱਕ ਬੰਦ ਆ, ਇੱਕ ਹਰੀ ਆ। ਗੋਭੀਆਂ ਦੀ ਵੈਰਾਈਟੀਆਂ ਨਾ ਤਿੰਨ ਚਾਰ।
ਆਹ ਤੇ ਗੋਭੀ ਲੈ ਆਓ, ਜਿਹੜੀ ਉੱਥੇ ਹੈਗੀ ਉਹ ਲੈ ਆਓ। ਹਰੀ ਦੂਜੀ ਸਿੰਪਲ ਲੈ ਆਓ ਗੋਭੀ ਤੁਸੀਂ, ਹਰੀ ਕੀ ਪਤਾ ਬੱਚੇ ਖਾਣ ਨਾ ਖਾਣ।
ਨਹੀਂ, ਮੈਂ ਏਦਾਂ ਕਰਦਾ, ਸਾਰੀਆਂ ਸਾਰੀਆਂ ਜਿੰਨੀਆਂ ਵੀ ਹੈਗੀਆਂ ਨਾ, ਸਾਰੀਆਂ ਲੈ ਆਉਣਾ ਵੱਖਰੀਆਂ ਵੱਖਰੀਆਂ।
ਚੰਗਾ ਚੰਗਾ, ਠੀਕ ਠੀਕ ਠੀਕ।
ਨਵੀਆਂ ਡਿਸ਼ਾਂ ਬਣਾ ਕੇ ਖਾਇਆ ਕਰਾਂਗੇ YouTube ਤੋਂ ਵੇਖ ਵੇਖ ਕੇ। ਕੀ ਹੋਇਆ?
ਲੈ ਠੀਕ ਹੈ, ਹੁਣ ਆਏ ਜੇ ਲੈਣ ਤੇ ਹੈਂ। ਹਾਂ ਠੀਕ ਹੈ।
ਆਹੋ। ਤੇ ਉਹ ਇੱਕ ਹੋਰ ਚੀਜ਼ ਹੁੰਦੀ ਉਹ ਜਿਹਨੂੰ ਆਪਾਂ ਖੁੰਬਾ ਕਹਿੰਦੇ ਪਿੰਡਾਂ 'ਚ, ਇੱਥੇ ਉਹ ਨਹੀਂ ਕਹਿਣ ਡਈ।
ਆ ਉਹ ਤੇ ਨਾਲ ਫਿਰ ਮਟਰ ਹਰੇ ਲੈ ਆਇਓ।
ਓਏ ਹੋਏ, ਲੈ ਮਟਰਾਂ ਦਾ ਚੇਤਾ ਹੀ ਨਹੀਂ ਕਰਾਇਆ ਤੂੰ ਹਨਾ।
ਚੰਗਾ। ਆ ਮਟਰ ਹਰੇ ਜ਼ਰੂਰ ਲੈ ਆਇਓ। ਹੈਂ, ਮਟਰ ਪੈਕਟਾਂ ਵਾਲੇ ਨਾ ਲਿਆਇਓ।
ਠੰਡੇ ਵਾਲੇ ਲੈ ਆਵਾਂ ਜਾਂ ਪੈਕਟਾਂ ਜਿਹੜੇ ਹੁੰਦੇ ਆ?
ਨਹੀਂ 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 ਨਹੀਂ, ਪੈਕਟਾਂ ਵਾਲੇ ਨਹੀਂ, ਹਰੇ ਮਟਰ ਦੂਜੇ ਹੋਣੇ, ਉਹ ਥੋੜੇ ਜਿਹੇ ਮਹਿੰਗੇ ਹੋਣੇ, ਅੱਧਾ ਕੁ ਕਿਲੋ ਹੀ ਲੈ ਆਓ, ਚੱਲ ਜ਼ਿਆਦਾ ਨਾ ਲਿਆਓ। ਹੈਂ, ਹਾਂ ਹੋਰ ਘਰਾਂ ਵਰਗੇ ਘਰ ਆ, ਚੱਲ ਥੋੜੇ ਲੈ ਆਓ।
ਉਹ ਤੇ ਡੇਢ ਸੌ ਤੋਂ ਵੀ ਉੱਪਰ ਹੀ। ਉਹ ਡੇਢ ਸੌ ਤੋਂ ਉੱਪਰ ਹੀ। ਚੱਲ ਲੈ ਆਉਂਦਾ, ਕੁਛ ਨੀ ਹੁੰਦਾ। ਉਹ ਅੱਜ ਕੱਲ ਉਹ ਬਣਾਉਂਦੇ ਨੀ ਜਿਹੜੇ ਘਰ ਮੈਗੀ ਮੂਗੀ ਵਿੱਚ ਪਾ ਲਈ ਨਹੀਂ
ਲੈ ਆਓ। ਹਾਂ ਚੱਲ ਠੀਕ ਹੈ, ਲੈ ਆਓ ਲੈ ਆਓ।
ਹੁੰਦੀ ਚੀਜ਼ਾਂ ਆਉਂਦੇ ਹੀ। ਨਾਲ ਮੇਰਾ ਤਾਂ ਉਹ ਮਕਈ ਦੇ ਦਾਣੇ ਜਿਹੜੇ ਕਾਨਫਰੰਸ ਕਰਸ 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 ਉਹ ਜਿਹੜੇ
ਆਹੋ ਆ ਪਤਾ ਨਹੀਂ ਮੈਨੂੰ ਵੀ ਸਿਆਪਾ ਨਾਂ ਜਿਹਾ ਨਹੀਂ ਆਉਂਦਾ, ਕੌਣ ਕੌਣ ਆ, ਕੌਣ ਕੌਣ ਜੀ ਆਂਦੇ ਨੇ।
ਆਹ ਕੀ ਕਹਿੰਦੇ ਆਗੇ, ਉਹ ਵੀ ਲੈ ਆਉਣਾ।
ਆ ਸਿੱਧੇ ਛੱਲੀਆਂ ਦੇ ਦਾਣੇ ਕਹੋ। ਹਾਂ ਆ ਉਹ ਲੈ ਆਓ, ਉਹ ਵੀ ਲੈ ਆਓ।
ਆਹੋ ਆਹੋ ਆਹੋ। ਉਹ ਲੈ ਆਉਣਾ, ਪਤਾ ਕਿਉਂ? ਆਪਾਂ ਵੀ ਪਾ ਕੇ ਖਾਇਆ ਕਰਾਂਗੇ ਯਾਰ। ਮੈਂ ਵੇਖਣ ਡਿਆ YouTube ਤੇ ਬੜੀਆਂ ਬੜੀਆਂ ਚੀਜ਼ਾਂ ਬਣਾਉਂਦੀਆਂ ਜਨਾਨੀਆਂ ਹਨਾ।
ਲੈ ਦੱਸ, ਅਸੀਂ ਤਾਂ ਪਹਿਲੇ ਮੈਂ ਕਿਹਾ ਚੱਲ ਮੰਮੀ ਨੂੰ ਵੀ ਦਵਾਂਗੇ, ਮੰਮੀ ਹੁਣ ਕਮਜ਼ੋਰ ਹੁੰਦੀ ਜਾਂਦੀ, ਉਹਨੂੰ ਤਾਕਤ ਦੀ ਲੋੜ ਆ ਹਨਾ, ਬਜ਼ੁਰਗ ਹੁੰਦੀ ਜਾਂਦੀ ਆ।
ਆਹੋ।
ਚੱਲ ਠੀਕ ਆ, ਲੈ ਆਓ
ਤਾਂ ਫਿਰ ਗਾਜਰਾਂ ਨਾ ਲੈ ਆਵਾਂ ਥੋੜੀਆਂ ਜਿਹੀਆਂ ਗਾਜਰਾਂ, ਜੂਸ ਕਹਿੰਦੇ ਹੁੰਦੇ ਪਿਆਊ, ਉਹ ਵਧੀਆ ਹੁੰਦਾ ਇੰਨੀ ਗਾਜਰਾਂ ਦਾ।
ਲੈ ਆਓ। ਅ ਅਮਨ ਅਜੇ ਗਾਜਰਾਂ ਨਹੀਂ ਸਹੀ, ਅਜੇ ਜੂਸ ਦਾ ਕੋਈ ਫਾਇਦਾ ਨਹੀਂ, ਸਿਆਲ ਚ ਆਉਣੀ ਆ ਗਾਜਰਾਂ ਜੂਸ ਵਾਲੀਆਂ, ਉਹ ਨਾ ਲਿਆਇਓ, ਐਵੇਂ ਪੈਸੇ ਨਾ ਵੇਸਟ ਕਰਿਓ। ਬਾਕੀ ਸਾਰਾ A to Z ਸਮਾਨ ਲੈ ਆਓ ਤੁਸੀਂ। ਹੈਂ,
ਖੀਰੇ ਖੂਰੇ, ਮੂਲੀਆਂ, ਸਲਾਦ ਕਹਿੰਦੇ, ਪਤਾ ਸਲਾਦ ਕਹਿੰਦੇ, ਡਾਕਟਰ ਕਹਿੰਦੇ ਸਲਾਦ ਖਾਓ ਅੱਜ ਕੱਲ੍ਹ।
ਹਾਂ ਉਹ ਤਾਂ ਤੁਹਾਨੂੰ ਪਤਾ ਹੀ ਆ ਵੀ ਸਲਾਦ ਤੇ ਲਿਆਉਂਦੇ ਹੀ ਆ ਆਪਾਂ ਹਨਾ, ਉਹ ਲੈ ਆਓ, ਸਲਾਦ ਵੀ ਲੈ ਆਓ। ਚੱਲ ਸ਼ੁਕਰ ਆ ਇੰਨੇ ਮਹੀਨਿਆਂ ਬਾਅਦ ਕਿਤੇ ਨਾਂ ਲਿਆ ਤੁਸੀਂ ਸਲਾਦ ਦਾ।
ਖੀਰੇ ਲੈ ਆਉਣਾ, ਮੂਲੀਆਂ ਮਹਿੰਗੀਆਂ ਮੂਲੀਆਂ, ਮੂਲੀਆਂ ਮਹਿੰਗੀਆਂ ਮੂਲੀਆਂ ਵੀ ਲੈ ਆਉਣਾ, ਖੀਰੇ ਵੀ ਲੈ ਆਉਣਾ ਹਨਾ।
ਲੈ ਆਓ ਲੈ ਆਓ, ਚੱਲ ਠੀਕ ਆ।
ਚੱਲ ਆ ਗਿਆ ਮੈਂ।
ਮੈਨੂੰ ਕੰਮ ਕਰਨ ਤੋਂ ਹੁਣ ਲੈ ਆਓ ਜੋ ਜੀ ਕਰਦਾ।
ਤੂੰ ਏਦਾਂ ਕਰ, ਰਸੋਈ 'ਚ ਜਗ੍ਹਾ ਖਾਲੀ ਕਰ ਲੈ ਜਿੱਥੇ ਸਮਾਨ ਇੰਨਾ ਲਾਉਣਾ, ਬਾਅਦ ਚ ਜਗ੍ਹਾ ਨਹੀਂ।
ਚੰਗਾ, ਫਰਿੱਜ 'ਚ ਰੱਖਦੀ, ਫਰਿੱਜ ਚੋਂ ਚੀਜ਼ਾਂ ਕੱਢ ਲਾਂ ਮੈਂ, ਫਰਿੱਜ ਕਰਾਂ ਖਾਲੀ। ਚੱਲ ਸ਼ੁਕਰ ਆ, ਚਾਰ ਦਿਨ ਸਬਜ਼ੀ ਦੇ ਵਧੀਆ ਲੰਘਣਗੇ। ਹੁਣ ਚਾਰ ਸਬਜ਼ੀਆਂ ਇਕੱਠੀਆਂ ਹੋ ਜਾਣਗੀਆਂ ਤੇ ਮੈਨੂੰ ਧਰਨ ਦਾ ਨਾ ਫਿਕਰ ਰਹੂਗਾ। ਆ ਕਿੰਨਾ ਚਿਰ ਹੋ ਗਿਆ ਵਾ ਇਹਨਾਂ ਨੇ ਸਲਾਦ ਤੇ ਕਦੀ ਵਿਹੜੇ ਨਹੀਂ ਵਾੜਿਆ। ਸ਼ੁਕਰ ਅੱਜ ਆਪੇ ਹੀ ਕਹਿ ਤਾ ਉਹਨਾਂ ਨੇ ਵੀ ਖੀਰੇ, ਤਰਾਂ, ਨਿੰਬੂ ਹੈ, ਉਹ ਜਿਹੜੀ ਚੁਕੰਦਰ ਚਕੰਦਰ ਜੀ ਹੁੰਦੀ ਉਹ ਵੀ ਸਾਰਾ ਕੁਝ ਆਂਦੇ ਮੈਂ ਲੈ ਆਉਣਾ। ਚੱਲ ਵਧੀਆ ਜਾਂ ਮੈਂ ਫਰਿੱਜ ਚੋਂ ਨਾ ਜਗ੍ਹਾ ਖਾਲੀ ਕਰ ਲਾਂ, ਹੋਰ ਕੀ ਹੈ। ਹੋਰ ਲਿਫਾਫੇ ਵਾਧੂ ਘਾਟੂ ਮੈਂ ਸਭ ਕੱਢ ਦੇਣੇ ਆ, ਤਾਂ ਮਹਾਂ ਸਬਜ਼ੀ ਆਉਣੀ ਇੱਥੇ ਵਾਧੂ, ਬਾਸਕਟ ਬਥੇਰੀ ਤਕੜੀ ਆ, ਇਹ ਚ ਵਾਧੂ ਸਬਜ਼ੀ ਆ ਜਾਣੀ ਆ। ਤੇ ਆਲੂ ਗੰਢੇ ਚਲ ਟੋਕਰਾ ਲੈਣੀ ਉਹ ਚ ਸਿੱਧਾ।
ਸ਼ੰਮੀ, ਸਬਜ਼ੀ ਲੈਣ ਗਿਆ ਮਨ ਤੇ ਉਹ ਖੀਰੇ ਖੂਰੇ ਵੀ ਲਿਆਊਗਾ।
ਹਾਂਜੀ ਮੰਮੀ। ਹਾਂਜੀ। ਲੈ ਹੋਰ ਮੰਮੀ, ਸਲਾਦ ਸਾਰਾ ਲਿਆਉਣ ਲੱਗੇ ਆ। ਉਹਨਾਂ ਦਾ ਹੱਥ ਬੜਾ ਟਾਈਟ ਸੀ ਨਾ, ਉਹ ਕਦੀ ਸਲਾਦ ਲਿਆਂਦਾ ਹੀ ਨਹੀਂ। ਅੱਜ ਆਖਣ ਡੇ ਮੈਂ ਖੁੱਲਾ ਸਮਾਨ ਲੈ ਕੇ ਆਉਣਾ।
ਚੱਲ ਚੰਗਾ ਵਾ, ਮੈਂ ਆਂਢ ਗੁਆਂਢ ਜਵਾਨ ਜਾਨੀ ਆ ਨਾ ਤੇ ਆਵੇ ਲਾਗੇ ਉਹਨਾਂ ਦੀ ਬੁੱਢੜੀ ਉਹ ਕਿਤੇ ਪਲੇਟ ਭਰੀ ਹੁੰਦੀ ਖੀਰਿਆਂ ਦੀ, ਨਾਲ ਟਮਾਟਰ, ਅਗਲੀ ਲੂਣ ਪਾ ਕੇ ਐ ਖਾਂਦੀ। ਉਹ ਤਾਂ ਆਂਦੇ ਆ ਨਿਗਾਹ ਤੇ ਬੜਾ ਚੰਗਾ ਵਾ।
ਹੈਂ?
ਹਾਂ।
ਤੇ ਮੈਂ ਪਰਸੋਂ ਗਈ ਉਹਨਾਂ ਦੇ ਘਰ ਗੁਰਮੀਤ ਉਹਨਾਂ ਦੇ, ਤੇ ਉਹਨਾਂ ਦੀ ਨਹੁੰ ਮੰਮੀ, ਉਹਨਾਂ ਦੀ ਨਹੁੰ ਕਿਤੇ ਤਰ੍ਹਾਂ ਚੀਰੀਆਂ ਹੈ, ਵਿਚਕਾਰ ਖੀਰਿਆਂ ਦੀ ਲੈਣ ਲਾਈ, ਉਹ ਤੋਂ ਵਿਚਕਾਰ ਗੰਢਿਆਂ ਦੀ ਲਾਈ ਤੇ ਚੁਕੰਦਰ ਤੇ ਨਿੰਬੂ ਪਾਇਆ ਉੱਤੇ, ਤੇ ਮੰਮੀ ਖਾਣ ਡਈ ਉਹਨਾਂ ਦੀ ਨਹੁੰ ਬੈਠੀ।
ਅੱਛਾ। ਆਹ। ਚੱਲ ਚੰਗਾ, ਹੁਣ ਲਿਆਊਗਾ ਨਾ, ਆਉਂਦਾ ਤੇ ਪਹਿਲਾਂ ਮੈਨੂੰ ਚੀਰ ਕੇ ਦਵੀਂ ਲੂਣ ਪਾ ਕੇ, ਮੈਂ ਮੈਂ ਖਾਊਂਗੀ ਪੁੱਤ। ਮੈਂ ਵੀ ਥੋੜੀ ਜਿਹੀ ਮੇਰੀ ਵੇਖ ਕੀ ਮੇਰੀ ਹਾਲਤ ਹੋਈ, ਵੇਖ ਮੇਰੇ ਵੱਲ ਇੱਕ ਵਾਰ ਹੈ ਕਿੰਨੀ ਕਮਜ਼ੋਰ ਹੋਈ ਆ, ਕਦੀ ਖਾਧਾ ਜੋ ਨਹੀਂ ਪੁੱਤ ਇੰਨਾ ਆਪਾਂ।
ਮੰਮੀ ਮੈਨੂੰ ਤੇ ਆਪ ਸਾਰੇ ਕਹਿਣ ਲੱਗ ਪਏ ਆ, ਕਹਿੰਦੇ ਤੈਨੂੰ ਹੁੰਦਾ ਕੀ ਜਾਣ ਡਿਆ ਵਾ, ਖਾਇਆ ਪੀਆ ਕਰ, ਆ ਨਾ ਫਰੂਟ ਫਰਾਟ ਖਾਇਆ ਕਰ ਤੇ ਖੀਰੇ ਖੂਰੇ ਖਾਇਆ ਕਰ, ਸਲਾਦ ਵੱਧ ਤੋਂ ਵੱਧ ਖਾਇਆ ਕਰ। ਮੈਨੂੰ ਤੇ ਆਪ ਨੀ ਕੁਝ ਇੱਥੇ ਖਾਣ ਨੂੰ ਮਿਲਦਾ, ਮੈਂ ਤਾਂ ਸਭ ਤੋਂ ਪਹਿਲੇ ਆਪ ਚੀਰ ਕੇ ਖਾਊਂਗੀ ਮੰਮੀ।
ਚੱਲ ਫਰੂਟ ਕਹਤੇ ਹੀ ਨਾ, ਫਰੂਟ ਕੀਤਾ ਲੈ ਆਵੇ, ਆਪਣਾ ਦਿਮਾਗ ਕੰਮ ਕਰੂ ਤੇ ਸ਼ਾਇਦ ਆਖੇ ਮੈਂ ਲੈ ਚੱਲ ਤੂੰ ਜ਼ਿਆਦਾ ਚੀਜ਼ ਨਹੀਂ।
ਮਾਤਾ ਚੁੱਪ ਕਰ ਜਾ ਹਲੇ, ਮਹਾਂ ਕਿਤੇ ਸਬਜ਼ੀ ਲੈਣ ਗਿਆ ਵਾ ਤਾਂ ਤੂੰ ਫਰੂਟ ਕਹਿ ਦੇ ਉਹਨੂੰ, ਉਹਨੇ ਕੁਝ ਵੀ ਨਹੀਂ ਲਿਆਉਣਾ ਮੁੜ ਕੇ।
ਚੱਲ ਆਪਾਂ ਦੋਵੇਂ ਖਾਵਾਂਗੇ, ਜੋ ਵੀ ਲੈ ਆਊਗਾ ਨਾ ਤੂੰ ਚੀਰ ਕੇ ਰੱਖ ਦੀ, ਵੱਡੀ ਪਲੇਟ ਭਰ ਦੀ ਤੂੰ, ਆਪਾਂ ਦੋਵੇਂ ਖਾਵਾਂਗੇ। ਚੰਗਾ ਚੱਲ ਆ ਲੈਣ ਦੇ। ਚੱਲ ਆਉਂਦਾ ਨਾ ਅਮਨ ਤੇ ਪਹਿਲਾਂ ਮੈਂ ਹੀ ਚੀਰ ਕੇ ਖਾਣੀ ਆ, ਇਹਨੇ ਮੈਨੂੰ ਕਿੱਥੇ ਚੀਰ ਕੇ ਦੇਣਾ, ਇਹਦਾ ਤੇ ਕਿਤੇ ਆਪ ਹੀ ਨਹੀਂ ਢਿੱਡ ਭਰਦਾ। ਮੈਂ ਆਪਣਾ ਕਿਹਾ ਹੀ ਵੀ ਮੈਂ ਬੁੱਢੜੀ, ਚੱਲ ਮੈਨੂੰ ਕੁਛ ਦਿਆ ਕਰ। ਮਾਤਾ ਮੈਂ ਤੇ ਆਪ ਬੜੀ ਲੱਸੀ ਹੋਈ ਆ, ਲੈ ਪਹਿਲਾਂ ਤੂੰ ਖਾ ਲਾ, ਮੈਂ ਮਗਰੋਂ ਖਾ ਲੂੰਗੀ। ਆਉਂਦਾ ਤੇ ਮੈਂ ਹੀ ਪਹਿਲਾਂ ਕੱਟਦੀ ਆ। ਚੱਲ ਵੇ ਲੈ ਆ ਹੀ ਗਿਆ ਅਮਨ ਤੇ।
ਆ ਗਏ ਨੇ?
ਹਾਂ।
ਅਹ, ਕਿੱਥੇ ਆਟੋ ਵਾਲਾ ਅਮਨ, ਰਿਕਸ਼ੇ ਵਾਲਾ
ਆਹ ਖੜਾਕ ਜੇ ਤੇ ਆਉਣ ਡਿਆ, ਮਗਰੇ ਹੀ ਹੋਣਾ ਵਾ।
ਉਹ ਉਧਰ ਕੀ ਵੇਖੀ ਜਾਣ ਡੇ ਜੇ?
ਹਾਂ।
ਕਿੱਥੇ?
ਐਨੂੰ ਆਓ, ਸਬਜ਼ੀ ਤੇ ਆ ਵਾ।
ਐ ਨੂੰ ਆਓ। ਆ ਸਬਜ਼ੀ ਆ? ਆ ਕੀ ਆ ਮਾੜੇ ਜਿਹੇ ਥੈਲੇ 'ਚ ਸਬਜ਼ੀ?
ਸਾਰੀਆਂ ਸਬਜ਼ੀਆਂ ਵੇਖ ਜਿਹੜੀਆਂ ਜਿਹੜੀਆਂ ਤੂੰ ਕਹੀਆਂ। ਆ ਵੇਖ, ਆ ਬਤਾਊਂ, ਖੀਰੇ, ਲਸਣ, ਆ ਕਰੇਲੇ ਮਹਿੰਗੀ ਸੀ ਨਾ ਉਦੋਂ, ਪਿਆਜ਼, ਸ਼ਿਮਲਾ ਮਿਰਚ, ਆਲੂ, ਟਮਾਟਰ, ਹਰੀਆਂ ਮਿਰਚਾਂ ਵੀ ਆਵੇ। ਆ ਤੇਰਾ ਅਦਰਕ।
ਖਾ ਲਾ ਮਾਤਾ ਸਲਾਦ ਕੱਟ ਕੇ ਤੂੰ ਵੀ, ਤੇ ਨਾਲ ਇਹਨੂੰ ਦੇ ਦੇ ਆਪਣੇ ਪੁੱਤ ਨੂੰ।
ਆ ਕੀ ਹੋ ਗਿਆ?
ਹਾਂ ਹਾਂ, ਮੈਂ ਤਾਂ ਅਸੀਂ ਤਾਂ ਮੂੰਹ ਹੀ ਸਵਾਰਦੇ ਰਹਿ ਗਏ ਤੇ ਤੂੰ ਆ ਕੀ ਲੈ ਆਇਆ? ਆਂਦੇ ਹੁੰਦੇ ਨਾ ਖੋਦਿਆ ਪਹਾੜ ਚ ਨਿਕਲਿਆ ਚੂਹਾ, ਇਹਦੀ ਤੇ ਉਹ ਗੱਲ ਹੋਈ ਆ।
ਤੇ ਖਾਓ, ਸਬਜ਼ੀ ਆ। ਜਿਹੜੇ ਹਿਸਾਬ ਨਾਲ ਤੂੰ ਆਰਡਰ ਦੇਂਦੀ ਹੈ ਨਾ, ਉਹ ਰੇਟ ਹੀ ਪੁੱਛਿਆ ਜਾਣਾ ਸੀ। ਜਿੰਨੇ ਕਿ ਮੇਰੇ ਕੋਲ ਪੈਸੇ, ਉਹ ਇੰਨਾ ਕੀ ਸਮਾਨ ਆਇਆ ਵਾ।
ਅੱਛਾ, ਜੇ ਔਕਾਤ ਨਹੀਂ ਨਾ ਹੈਗੀ ਖਰੀਦਣ ਦੀ ਤੇ ਪੁੱਛਦੇ ਕਾਤੋਂ ਆ? ਵੀਹ ਅੰਤਰੇ ਫੋਨ ਕਰਤੇ ਮੈਨੂੰ, ਕਦੀ ਮੈਂ ਆਲੂ ਲੈ ਲਾਂ ਆਹ ਰੁਪਈਏ ਕਿਲੋ ਹੀ, ਕਦੀ ਮੈਂ ਗੋਭੀ ਲੈ ਲਾਂ ਇੰਨੇ ਰੁਪਈਏ ਕਿਲੋ ਹੀ, ਕਦੀ ਮੈਂ ਲੌਕੀ ਲੈ ਲਾਂ ਇੰਨੇ ਰੁਪਈਏ ਕਿਲੋ, ਕਦੀ ਮੈਂ ਕਰੇਲੇ ਲੈ ਲਾਂ। ਹੈ ਤੇ ਆ ਕੀ ਲੈ ਕੇ ਆਏ ਜੇ ਰਹਿੰਦ ਖੂੰਹਦ?
ਉਹ ਜਿੱਦਾਂ
ਮੈਨੂੰ ਤਾਂ ਲੱਗਦਾ ਜਿਹੜੀਆਂ ਉਹਨਾਂ ਨੇ ਥੱਲੇ ਸੁੱਟੀਆਂ ਹੁੰਦੀਆਂ ਉਹ ਚੁੱਕ ਲਿਆਏ ਜੇ।
ਜਿੱਦਾਂ ਤੂੰ ਮੈਨੂੰ ਆਰਡਰ ਦੇਈ ਜਾਂਦੇ ਹੈ, ਉਦਾਂ ਮੈਂ ਤੇਰਾ ਆਰਡਰ ਲਈ ਜਾਂਦਾ ਹਾਂ। ਉਹ ਸਿਆਣੇ ਕਹਿੰਦੇ ਹੁੰਦੇ ਨਾ, ਖਿਆਲੀ ਕੜਾਹ ਬਣਾਉਣਾ ਤੇ ਮਿੱਠਾ ਕੋ ਘੱਟ ਪਾਉਣਾ।
ਚੱਲ ਤੂੰ ਹੁਣ ਇਸ ਤਰ੍ਹਾਂ ਕਰ, ਚੱਲ ਮੈਂ ਤੇ ਖੀਰਾ ਤੇ ਆ ਗਈ, ਮੈਂ ਤੇ ਚੀਰ ਕੇ ਲੂਣ ਲਾ ਕੇ ਖਾਣੀ ਆ।
ਆਹੋ, ਜਿਹੜੇ ਜਿਹਦੇ ਹਿੱਸੇ ਕੋਈ ਚੀਜ਼ ਆਉਂਦੀ ਨਾ, ਖਾ ਲਓ। ਤੇ ਮੈਨੂੰ ਏਦਾਂ ਕਰ, ਸ਼ਿਮਲਾ ਮਿਰਚ ਬਣਾ ਦੇ, ਆ ਪਿਆਜ਼ ਵੀ ਪੈ ਜਾਣਾ ਵਿੱਚ, ਫੜ ਆ ਟਮਾਟਰ, ਪਿਆਜ਼ ਤੇ ਅਦਰਕ ਭਾਵੇਂ ਰਹਿੰਦੇ, ਗਰਮੀ ਬੜੀ ਆ। ਦੋ ਮਿਰਚਾਂ, ਮੇਰੀ ਸਬਜ਼ੀ ਹੋਈ ਨਹੀਂ, ਬਾਕੀ ਤੂੰ ਸਾਰ ਲਾ ਆਪਣਾ ਕਿੱਦਾਂ ਕਰਨਾ, ਫੜ।
ਚੱਲ ਆਪਾਂ ਲਾ
ਆ ਬਣਵਾ ਲਓ ਆ ਵੀ ਆਪਣੀ ਮਾਂ ਕੋਲ, ਖਾ ਲਓ ਦੋਵੇਂ ਜਣੇ।
ਚੱਲ ਸਬਜ਼ੀ ਤਾਂ ਸਾਰੀ ਆ ਗਈ ਆ, ਭਾਵੇਂ ਥੋੜੀ ਥੋੜੀ ਆਈ, ਵੈਰਾਈਟੀ ਤੇ ਆ ਗਿਆ।
ਆਹੋ, ਅੱਜ ਦਾ ਸਾਰੋ, ਕੱਲ ਨੂੰ ਫੇਰ ਨਵੀਂ ਆ ਜਾਊਗਾ। ਦੋ ਦਿਨ ਤੁਹਾਡੇ ਲੰਘ ਜਾਣੇ ਇਹਦੇ ਨਾਲ।
ਰਾਤ ਗਈ, ਸਵੇਰੇ ਫੇਰ ਵੇਖੀ।
ਕੱਲ ਬਤਾਊਂ ਬਣ ਜਾਣਾ, ਅੱਜ ਸ਼ਿਮਲਾ ਬਣ ਜਾਣੀ ਆ, ਕਰੇਲਾ ਵੀ ਇੱਕ ਹੈਗਾ।
ਹਾਂ, ਸਭ ਕੁਝ ਹੈਗਾ।
ਜੋ ਟਾਈਮ ਸਾਰਨਾ ਹੋਣਾ ਮੰਮੀ, ਤੇ ਜਨਾਨੀਆਂ ਬੜਾ ਕੁ ਕਰਦੀਆਂ, ਇਹਦੇ ਕੋਲ ਨਹੀਂ ਟਾਈਮ ਸਾਰਾ ਜਾਂਦਾ।
ਇਹ ਕਮਲੀ ਆ, ਇਹ ਕਹਿੰਦੀ ਬੋਰਿਆਂ ਨਾਲ ਲੈ ਆਓ।
ਹਾਂ, ਚਲੋ ਮੰਮੀ, ਤੁਸੀਂ ਤੇ ਖਾਓ, ਖੀਰਾ ਲਓ, ਕੱਟੋ ਥੋੜਾ ਮੈਨੂੰ ਵੀ ਸਲਾਹ ਦੇ ਦਿਓ।
ਚੱਲ ਠੀਕ, ਠੀਕ ਆ, ਮੈਂ- ਮੈਂ ਤਾਂ ਖਾਵਾਂ ਨੂਨ ਲਾ ਕੇ।
ਹਾਂ।